ਹਾਂਜੀ ਆਂਟੀ, ਕੀ ਨਾਮ ਹੈ ਆਪਣਾ?
ਰਮਾ ਕੁਮਾਰੀ।
ਕੀ ਗੱਲਬਾਤ ਹੋਈ ਆਂਟੀ?
ਗੱਲ ਕੋਈ ਨਹੀਂ ਹੋਈ। ਚੰਗਾ ਭਲਾ ਇੱਥੇ ਬੈਠੇ ਦਾ ਹਾ, ਚਾਹ ਪਾਣੀ ਸ਼ਾਮੀ ਬਣਾਇਆ, ਪੀਤਾ, ਸਾਨੂੰ ਵੀ ਦਿੱਤੀ ਚਾਹ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਇਹਨੂੰ ਦਿਖਿਆ ਹੀ ਨਹੀਂ। ਅਸੀਂ ਸੈਰ ਕਰਨ ਚਲੀ ਗਏ, ਆਏ, ਅਸੀਂ ਦੇਖਿਆ 9 ਕੁ ਵਜੇ ਇਹਨੂੰ ਉੱਪਰ ਹੀ ਵੀ ਹੁੰਦਾ, ਉੱਪਰ ਦਿਖਿਆ ਤੇ ਉੱਪਰ ਹੈ ਹੀ ਨਹੀਂ। ਅਸੀਂ ਫਿਰ ਇਹਨੂੰ ਲੱਭਣ ਲੱਗੀ ਪਏ ਵੀ ਬਾਹਰ ਚਲੀ ਗਿਆ ਕਿਤੇ, ਤੇ ਜਾਂਦਾ ਹੀ ਨਹੀਂ। ਉਸ ਤੋਂ ਬਾਅਦ ਸਾਨੂੰ ਮਿਲਿਆ ਹੀ ਨਹੀਂ ਘਰ।
ਕੀ ਨਾਮ ਹੈ ਜੀ ਮੁੰਡੇ ਦਾ?
ਸਾਗਰ ਮਹਿਰਾ।
ਕਿੰਨੀ ਤਰੀਕ ਦਾ ਲਾਪਤਾ?
4 ਤਰੀਕ ਦਾ।
ਸਟ੍ਰੈਸ 'ਚ ਸੀਗਾ ਜਾਂ ਥੋੜਾ ਮੈਂਟਲੀ ਅਪਸੈਟ ਸੀਗਾ?
ਹਾਂਜੀ, ਕੰਮ ਤੇ ਨਹੀਂ ਨਾ ਜਾਂਦਾ, 4 ਜਨਵਰੀ ਮਹੀਨੇ ਤੋਂ ਘਰ ਵਿਹਲਾ ਸੀ। ਉਸ ਤੋਂ ਬਾਅਦ ਇਹ ਕੰਮ ਤੇ ਨਹੀਂ ਗਿਆ ਤੇ ਅਸੀਂ ਇਹਨੂੰ ਇੱਕ ਦੋ ਵਾਰੀ ਪਹਿਲਾਂ ਪਹਿਲਾਂ ਹੀ ਆਖਿਆ ਵੀ ਤੂੰ ਕਿਤੇ ਕੰਮ ਲੱਭ, ਕੰਮ ਨਹੀਂ ਆਉਣਾ ਤੇਰੇ ਕੋਲ, ਇੱਕ ਤੂੰ ਹੀ ਜਾਣਾ ਕੰਮ ਕੋਲ, ਕੰਮ ਨੇ ਥੋੜ੍ਹੀ ਤੇਰੇ ਕੋਲ ਆਉਣਾ। 2-3 ਮਹੀਨੇ ਪਹਿਲਾਂ, ਜਿੰਨਾ ਕੋਈ ਮਹੀਨੇ ਬਾਅਦ ਇੱਕ ਵਾਰੀ ਆਖੀ ਓੜਿਆ। ਉਸ ਤੋਂ ਬਾਅਦ ਹੁਣ ਅਸੀਂ ਇਹਨੂੰ ਉਹ ਵੀ ਨਹੀਂ ਆਖਦੇ। ਕਹਿੰਦਾ ਵੀ ਕੰਮ ਕਰੋ ਤੇ ਚੰਗੇ ਲੱਗਦੇ ਆ, ਨਹੀਂ ਕਰੋ ਤੇ ਘਰ ਦੇ ਵੀ ਚੰਗਾ ਨਹੀਂ ਸਮਝਦੇ। ਤੇ ਬਾਅਦ ਚ ਸਾਡੀ ਕੋਈ ਗੱਲਬਾਤ ਵੀ ਨਹੀਂ ਹੋਈ, ਕੋਈ ਲੜਾਈ ਨਹੀਂ, ਕੋਈ ਝਿੜਕ ਨਹੀਂ, ਕੋਈ ਇਹਨੂੰ ਕੁਛ ਵੀ ਨਹੀਂ ਆਖਿਆ ਅਸੀਂ।
ਮੁੰਡੇ ਕੋਲ ਫੋਨ ਫਾਨ ਸੀਗਾ, ਉਹ ਫੋਨ ਹੈ ਨਾਲ ਹੀ
ਫੋਨ ਘਰ ਛੱਡੀ ਦਾ, ਸਿੰਮਾਂ ਕੱਢੀ ਦਾ ਵਿੱਚੋਂ। ਫੋਨ 'ਚ ਕੁਛ ਕੋਈ ਪ੍ਰੂਫ ਨਹੀਂ ਛੱਡਿਆ ਵੀ ਮੈਨੂੰ ਕਿਤੇ ਲੱਭੀ ਲੈਣਗੇ।
ਤੇ ਘਰੋਂ ਕੋਈ ਸਮਾਨ ਲੈ ਕੇ ਕੋਈ ਪੈਸੇ ਜਾਂ ਕੋਈ ਚੀਜ਼
ਨਹੀਂ, ਕੁਛ ਨਹੀਂ ਲਈਏ ਗਿਆ ਘਰੋਂ ਕੋਈ। ਉਹੀ 3-4 ਦਿਨ ਦੇ ਕੱਪੜੇ ਪਾਏ ਦੇ, ਉਹੀ ਪਾਈਏ ਚਲੀ ਆਏ।
ਤੇ ਕੰਪਲੇਨ ਕਰਾਈ ਤੁਸੀਂ ਪੁਲਿਸ ਨੂੰ?
ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਪਤਾ ਨਹੀਂ ਹੁਣ ਦਿਖੇ ਕਰਦੇ ਨਾ ਵੀ ਕੈਮਰੇ ਕੁਮਰੇ ਸਭ ਚੈੱਕ ਕੀਤੇ ਆ, ਉਹਨਾਂ ਨੂੰ ਕੁਛ ਨਹੀਂ ਮਿਲਿਆ ਹਜੇ।
ਕੀ ਮੰਗ ਕਰਦੇ ਹੋ ਆਂਟੀ?
ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਵਾਲਿਆਂ ਕੋਲ?
ਪੁਲਿਸ ਵਾਲਿਆਂ ਨੂੰ ਇਹੀ ਆਖਦੇ ਆ ਵੀ ਜਿੰਨੀ ਛੇਤੀ ਹੋਈ ਸਕਦਾ ਸਾਨੂੰ ਲੱਭੀਏ ਦਿਓ ਮੁੰਡਾ, ਜਾਂ ਕੁਛ ਨਾ ਕੁਛ ਪਤਾ ਕਰੋ ਕਿੱਥੇ ਹੈ ਕਿੱਥੇ ਨਹੀਂ।
ਠੀਕ ਹੈ। ਹਾਂਜੀ ਭਾਜੀ, ਕੀ ਨਾਮ ਆ ਆਪਣਾ?
ਜੀ, ਮੈਂ ਰੋਕੀ ਮਹਿਰਾ ਜੀ।
ਭਾਜੀ, ਜਿਹੜਾ ਮੁੰਡਾ ਲਾਪਤਾ ਹੈ, ਕੀ ਲੱਗਦਾ ਸੀਗਾ ਤੁਹਾਡਾ?
ਜੀ, ਆਪਣੇ ਇੱਕ ਤੇ ਛੋਟਾ ਭਰਾ ਹੀ ਸਮਝ ਲਓ ਤੁਸੀਂ, ਚਾਚਾ ਜੀ ਦਾ ਲੜਕਾ ਹੈ ਜੀ। ਤੇ ਜੀ, ਗੱਲਬਾਤ ਕੋਈ ਨਹੀਂ, ਇੰਨਾ ਸ਼ਰੀਫ ਔਰ ਇੰਨਾ ਮਤਲਬ ਅੱਛਾ ਇਨਸਾਨ, ਤੁਸੀਂ ਪੂਰੇ ਪਿੰਡ ਛੱਡ ਕੇ ਲਾਗੇ ਸਾਗੇ ਇਲਾਕੇ 'ਚ ਵੀ ਪੁੱਛ ਲਓਗੇ ਵੀ ਸਾਗਰ ਕੌਣ ਹੈ ਤੇ ਕਿਸੇ ਨੂੰ ਪਤਾ ਨਹੀਂ ਹੋਏਗਾ ਕਿ ਸਾਗਰ ਕੌਣ ਹੈ।
ਕੀ ਗੱਲਬਾਤ ਹੋਈ?
ਮਤਲਬ ਇੰਨਾ ਆਪਣੇ ਸਿਰਫ ਕੰਮ ਨਾਲ ਮਤਲਬ ਰੱਖਦਾ ਰਿਹਾ ਉਹ, ਔਰ ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਇੱਕਦਮ ਜੈਂਟਲਮੈਨ ਪਰਸਨ ਹੀ ਉਹ, ਕੰਮ ਦੇ ਨਾਲ ਹੀ ਮਤਲਬ ਰੱਖਦਾ ਰਿਹਾ। ਲੇਕਿਨ ਪਤਾ ਨਹੀਂ ਅਚਾਨਕ 4 ਜੂਨ ਸ਼ਾਮ ਨੂੰ 7, 7:15 ਵਜੇ ਘਰੋਂ ਨਿਕਲਦਾ ਔਰ ਮਾਂ-ਬਾਪ ਸੋਚਦੇ ਵੀ ਸ਼ਾਇਦ ਮੇਬੀ ਅੱਡੇ ਤੱਕ ਗਿਆ ਹੋਏਗਾ ਜਾਂ ਕਿਤੇ ਕੰਮ ਗਿਆ ਹੋਏਗਾ, ਪਰ ਇੰਨੀ ਜਲਦੀ ਕਿਤੇ ਜਾਂਦਾ ਨਹੀਂ ਸੀ ਉਹ, ਮਤਲਬ ਘਰ ਹੀ ਜ਼ਿਆਦਾਤਰ ਘਰ ਹੀ ਰਹਿੰਦਾ ਰਿਹਾ, ਆਪਣਾ ਜ਼ਿਆਦਾ ਸਮਾਂ ਜਿਹੜਾ ਫੈਮਿਲੀ ਨਾਲ ਹੀ ਗੁਜ਼ਾਰਦਾ ਰਿਹਾ। ਬਟ ਰੀਸੈਂਟਲੀ 7:30 ਵਜੇ ਤੋਂ ਬਾਅਦ ਉਹਦਾ ਕੋਈ ਪਤਾ ਨਹੀਂ ਲੱਗਾ। 9:30, 10 ਵਜੇ ਤੱਕ ਸਾਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਸਾਗਰ ਘਰ ਨਹੀਂ ਆਇਆ। ਅਸੀਂ ਫੌਰਨ ਉਸੇ ਰਾਤ ਜਿਹੜੇ ਆ ਉਹ ਆਪਣੇ ਨਾਲ ਯਾਰ ਦੋਸਤਾਂ ਦੇ ਨਾਲ ਜਿਹੜਾ ਉਹ ਲਾਗੇ ਸਾਗੇ ਗਰਾਊਂਡ ਵਗੈਰਾ, ਹੋਰ ਲਾਗੇ ਸਾਗੇ ਪਿੰਡਾਂ, ਰੇਲਵੇ ਸਟੇਸ਼ਨ ਤੱਕ ਜਿਹੜਾ ਉਹ 2-3 ਵਜੇ ਤੱਕ ਰਾਤ ਦੇਖਦੇ ਰਹੇ, ਲੇਕਿਨ ਕੋਈ ਜਿਹੜੀ ਆ ਉਹ ਇਨਫੋਰਮੇਸ਼ਨ ਨਹੀਂ ਮਿਲੀ। ਤੇ ਇਹੀ ਸੋਚਿਆ ਵੀ ਸ਼ਾਇਦ ਮੇਬੀ ਕੋਈ ਟੈਨਸ਼ਨ ਹੋਏਗੀ ਜਾਂ ਗੁੱਸਾ ਹੋਏਗਾ ਤੇ ਸਵੇਰ ਤੱਕ ਆ ਜਾਏਗਾ ਵਾਪਸ। ਲੇਕਿਨ ਆਪਣੇ 4 ਜੂਨ ਤੋਂ ਲੈ ਕੇ ਅੱਜ 9 ਜੂਨ ਆ ਗਈ ਹੈ, ਅਜੇ ਤੱਕ ਉਹਦੀ ਕੋਈ ਵੀ ਜਿਹੜੀ ਆ ਉਹ ਇਨਫੋਰਮੇਸ਼ਨ ਜਿਹੜੀ ਆ ਉਹ ਨਹੀਂ ਮਿਲੀ।
ਥਾਣੇ ਕੰਪਲੇਨ ਕਰਾਈ?
ਹਾਂਜੀ, ਹਾਂਜੀ, ਅਸੀਂ ਉਸੇ ਦਿਨ ਜਿਸ ਦਿਨ ਗੁਆਚਿਆ ਰਾਤ ਨੂੰ ਜਿਹੜਾ ਉਹ ਅਸੀਂ FIR ਜਿਹੜੀ ਹੈ ਦਰਜ ਕਰਾਤੀ ਸੀ ਤੇ ਪੁਲਿਸ ਨੇ 24 ਘੰਟੇ ਬਾਅਦ ਆਪਣੀ ਜਿਹੜੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਹੈ। ਲੇਕਿਨ ਹਜੇ ਤੱਕ ਜਿਹੜਾ ਕੋਈ ਜਿਹੜਾ ਪੁਖਤਾ ਸਬੂਤ ਜਿਹੜਾ ਜਾਂ ਪੁਖਤਾ ਸੁਰਾਗ ਜਿਹੜਾ ਆ ਉਹ ਸਾਗਰ ਦਾ ਨਹੀਂ ਮਿਲ ਸਕਿਆ। ਅਸੀਂ ਹੋਰ ਵੀ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ ਨੇ, ਫੇਸਬੁੱਕ, WhatsApp, Insta, ਹੋਰ ਵੀ ਜਿਹੜੇ ਨੇ ਐਪਸ ਨੇ, ਉਹਦੇ ਤੇ ਵੀ ਅਸੀਂ ਕਾਫੀ ਜਿਹੜਾ ਪੋਸਟ ਵਗੈਰਾ ਸਾਂਝੀ ਕੀਤੀ ਹੈ। ਔਰ ਮੇਰੀ ਹਰ ਇੱਕ ਦੋਸਤ ਨੂੰ, ਫੈਮਿਲੀ ਮੈਂਬਰ ਨੂੰ ਔਰ ਜਿਹੜੇ ਵੀ ਇਸ ਵੀਡੀਓ ਨੂੰ, ਮੈਂ ਇਹ ਸੰਦੇਸ਼ ਦੇਣਾ ਚਾਹਨਾ ਕਿ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਦੇਸ਼ ਦੇ ਹਰ ਇੱਕ ਕੋਨੇ ਤੱਕ ਇਸ ਵੀਡੀਓ ਨੂੰ ਪਹੁੰਚਾਓ, ਤਾਂ ਜੋ ਜਿਹੜਾ ਸਾਗਰ ਮਹਿਰਾ ਹੈ, ਆਪਣਾ ਛੋਟਾ ਭਰਾ ਔਰ ਮਾਂ-ਬਾਪ ਦੇ ਜਿਗਰ ਦਾ ਟੁਕੜਾ, ਜਲਦੀ ਤੋਂ ਜਲਦੀ ਆ ਉਹ ਮਿਲ ਸਕੇ, ਕਿਉਂਕਿ ਅੱਜ 5-7 ਦਿਨ ਹੋ ਗਏ ਆ, ਮਾਂ-ਬਾਪ ਦਾ, ਭੈਣ ਭਰਾ ਦਾ ਜਿਹੜਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ। ਤੇ ਇੱਕ ਬੱਚੇ ਦਾ ਦਰਦ ਜਿਹੜਾ ਉਹ ਮਾਂ-ਬਾਪ ਤੋਂ ਜ਼ਿਆਦਾ ਕੋਈ ਹੋਰ ਨਹੀਂ ਸਮਝ ਸਕਦਾ। ਇਸ ਕਰਕੇ ਮੇਰੀ ਹੱਥ ਜੋੜ ਕੇ ਜਿਹੜੀ ਆ ਉਹ ਰਿਕੁਐਸਟ ਆ, ਅਪੀਲ ਹੈ ਤੁਹਾਨੂੰ ਸਾਰਿਆਂ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਔਰ ਜਿਸ ਕਿਸੇ ਨੂੰ ਵੀ ਸਾਗਰ ਦੀ ਜਿਹੜੀ ਆ ਉਹ ਥੋੜ੍ਹੀ ਬਹੁਤੀ ਵੀ ਜਿਹੜੀ ਇਨਫੋਰਮੇਸ਼ਨ ਆ, ਜਾਂ ਕਿਸੇ ਨੇ ਉਹਨੂੰ ਆਂਦੇ ਜਾਂਦੇ ਆ, ਜਾਂ ਕਿਤੇ ਕਿਸੇ ਨੇ ਜਾਂਦੇ ਦੇਖਿਆ ਜਾਂ ਕਿਸੇ ਬਾਈਕ ਤੇ ਦੇਖਿਆ, ਹੈ ਨਾ, ਤਾਂ ਉਹ ਜਿਹੜੀ ਆ ਇਨਫੋਰਮੇਸ਼ਨ ਜਿਹੜੀ ਆ ਤੁਰੰਤ ਜਿਹੜੇ ਸੰਪਰਕ ਨੰਬਰ ਨੇ ਉਹਨਾਂ ਤੇ ਜਿਹੜਾ ਕੰਟੈਕਟ ਕਰਨ। Thank you ਜੀ।
ਜੀ ਅੰਕਲ ਜੀ, ਮੁੰਡਾ ਜਿਹੜਾ ਲਾਪਤਾ ਤੁਹਾਡਾ ਬੇਟਾ ਸੀਗਾ?
ਹਾਂਜੀ।
ਕਿੰਨੀ ਤਰੀਕ ਦਾ ਲਾਪਤਾ ਹੈ ਜੀ?
4 ਤਰੀਕ ਦਾ ਹੈ।
ਤੇ ਕੰਪਲੇਨ ਕਲੂਨ ਕੀਤੀ ਹੈ?
ਹਾਂ, ਕੀਤੀ ਥਾਣੇ।
ਇੱਕ ਹੀ ਮੁੰਡਾ ਹੈ ਤੁਹਾਡੇ, ਦੋ ਮੁੰਡੇ?
ਦੋ ਮੁੰਡੇ।
ਤੇ ਛੋਟਾ ਸੀਗਾ, ਵੱਡਾ?
ਛੋਟਾ।
ਛੋਟਾ ਸੀਗਾ।